ਜਿਸ ਤਰੀਕੇ ਦੇ ਨਾਲ ਸਾਲ ਦਾ ਆਖਰੀ ਸੂਰਜ ਗ੍ਰਹਿਣ ਤੁਸੀਂ ਦੇਖ ਚੁੱਕੇ ਹੋ, ਸੋ ਦੱਸ ਦਈਏ ਕਿ ਅੱਜ ਸਾਲ ਦਾ ਆਖਰੀ ਚੰਦਰ ਗ੍ਰਹਿਣ ਹੈ। ਇਸ ਬਾਬਤ ਜਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ ਖਾਸ ਕਰਕੇ, ਤੇ ਜਿਹੜੇ ਲੋਕ ਇਹਨਾਂ ਨੂੰ ਮੰਨਦੇ ਨੇ ਉਹਨਾਂ ਦੇ ਲਈ ਇਹ ਗੱਲਾਂ ਸੁਣਨੀਆਂ ਬਹੁਤ ਜ਼ਰੂਰੀ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ। ਦੱਸ ਦਈਏ ਕਿ ਅੱਜ ਸਾਲ ਦਾ ਆਖਰੀ ਚੰਦਰ ਗ੍ਰਹਿਣ ਹੈ ਤੇ ਇਸ ਮੌਕੇ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜਿੱਥੇ ਭਾਰਤ ਦੇ ਵਿੱਚ ਚੰਦਰ ਗ੍ਰਹਿਣ ਜਿਹੜਾ 5:20 ਤੇ ਸ਼ਾਮ ਨੂੰ ਦਿਖਾਈ ਦੇਗਾ ਤੇ ਉਸ ਦੇ ਨਾਲ ਨਾਲ 6:20 ਤੇ ਦਿਖਾਈ ਦੇਣਾ ਬੰਦ ਹੋ ਜਾਏਗਾ। ਇਹ ਭਾਰਤ ਦਾ ਸਮਾਂ ਤੁਹਾਨੂੰ ਦੱਸਿਆ, ਜਿੱਥੇ 9 ਘੰਟੇ ਪਹਿਲਾਂ ਜਿਹੜਾ ਚੰਦਰ ਗ੍ਰਹਿਣ ਦਾ ਸਮਾਂ ਸ਼ੁਰੂ ਹੋ ਚੁੱਕਾ ਹੈ। ਸੂਤਕ ਕਾਲ ਦਾ ਸਮਾਂ 8:21 ਤੇ ਜਿਹੜਾ ਸਵੇਰੇ ਸ਼ੁਰੂ ਹੋ ਚੁੱਕਾ ਹੈ। ਪਰ ਇਸ ਗ੍ਰਹਿਣ ਦੇ ਮੌਕੇ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਬਹੁਤ ਸਾਰੇ ਲੋਕ ਜਿਹੜੇ ਇਹਨਾਂ ਗੱਲਾਂ ਨੂੰ ਨਹੀਂ ਵੀ ਮੰਨਣਗੇ, ਪਰ ਇਹ ਪੂਰੀ ਖਾਸ ਰਿਪੋਰਟ ਉਹਨਾਂ ਲੋਕਾਂ ਦੇ ਲਈ ਹੋਏਗੀ ਜਿਹੜੇ ਇਸ ਗ੍ਰਹਿਣ ਦੇ ਵਿੱਚ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਗੱਲਾਂ ਦਾ ਜ਼ਰੂਰ ਪਾਲਣ ਕਰਨਾ ਚਾਹੀਦਾ ਹੈ। ਦੱਸ ਦਿੰਦੇ ਹਾਂ ਪੂਰੀ ਰਿਪੋਰਟ, ਜਿੱਥੇ ਕਿ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਕਰਕੇ ਖਾਣਾ ਬਣਾਉਣ ਦੇ ਨਾਲ ਕੋਈ ਵੀ ਤੁਹਾਡੇ ਸਰੀਰ ਨੂੰ ਜਿਹੜੀ ਦਿੱਕਤ ਨਾ ਆਵੇ, ਖਾਣਾ ਬਣਾਉਣ ਤੋਂ ਤੁਸੀਂ ਬਚਣਾ ਹੈ। ਪਰ ਜਿਹੜਾ ਸੂਰਜ ਚੜ੍ਹਨ ਤੋਂ ਪਹਿਲਾਂ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਸੀ ਕਿ ਤੁਲਸੀ ਦਾ ਪ੍ਰਯੋਗ ਤੁਸੀਂ ਆਪਣੇ ਖਾਣੇ ਦੇ ਵਿੱਚ ਰੱਖ ਸਕਦੇ ਸੀ। ਅਗਰ ਦੂਸਰੀ ਗੱਲ ਤੇ ਜਾਈਏ ਤਾਂ ਸੌਣ ਤੋਂ ਵੀ ਤੁਸੀਂ ਪਰਹੇਜ਼ ਕਰਨਾ ਹੈ। ਅੱਜ ਚੰਦਰ ਗ੍ਰਹਿਣ ਦਾ ਜਿਹੜਾ ਸਮਾਂ ਸ਼ੁਰੂ ਹੋ ਚੁੱਕਾ ਹੈ ਤਾਂ ਉਸ ਦੇ ਨਾਲ ਨਾਲ ਤੁਸੀਂ ਸੌਣ ਤੋਂ ਪਰਹੇਜ਼ ਕਰੋ। ਪਰ ਜਿਹੜੇ ਬਿਰਧ ਨੇ, ਜਿਹੜੇ ਬਿਮਾਰ ਨੇ, ਗਰਭਵਤੀਆਂ ਮਹਿਲਾਵਾਂ ਨੇ, ਉਹਨਾਂ ਦੇ ਲਈ ਇਹਦੇ ਵਿੱਚ ਕੋਈ ਵੀ ਮਨਾ ਨਹੀਂ ਹੈ, ਉਹ ਆਪਣਾ ਆਰਾਮ ਕਰ ਸਕਦੇ ਨੇ। ਤੀਸਰੀ ਗੱਲ ਤੇ ਆਉਂਦੇ ਆ ਤਾਂ ਕੋਈ ਵੀ ਨੁਕੀਲੀ ਚੀਜ਼ ਜਿਹੜੀ ਹੈ, ਜਿੱਦਾਂ ਚਾਕੂ ਹੋ ਗਈ, ਛੁਰੀ ਹੋ ਗਈ, ਤੁਸੀਂ ਇਸ ਦਾ ਇਸਤੇਮਾਲ ਨਹੀਂ ਕਰਨਾ, ਨਾ ਹੀ ਕਿਤੇ ਵੀ ਇਹਨਾਂ ਚੀਜ਼ਾਂ ਨੂੰ, ਨੁਕੀਲੀਆਂ ਚੀਜ਼ਾਂ ਨੂੰ ਨਾਲ ਲੈ ਕੇ ਜਾਣਾ, ਕਿਉਂਕਿ ਇਸ ਦਾ ਵੀ ਤੁਹਾਡੇ ਤੇ ਕੋਈ ਨਾ ਕੋਈ ਜਿਹੜਾ ਵਾ ਪ੍ਰਭਾਵ ਪੈ ਸਕਦਾ, ਕਿਉਂਕਿ ਜਿਹੜਾ ਇਹ ਸਮਾਂ ਵਾ, ਇਹਦਾ ਕਾਲ ਜਿਹੜਾ ਬਹੁਤ ਬੁਰਾ ਮੰਨਿਆ ਜਾਂਦਾ ਹੈ। ਉਸ ਦੇ ਨਾਲ ਨਾਲ ਅਗਰ ਮੰਦਰਾਂ ਦੀ ਗੱਲ ਕੀਤੀ ਜਾਏ ਤਾਂ ਮੰਦਰਾਂ ਦੇ ਕਪਾਟ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਂਦੇ ਨੇ। ਮੂਰਤੀਆਂ ਨੂੰ ਛੂਹਣ ਤੋਂ ਜਿਹੜਾ ਮਨਾ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਵੀ ਕੋਈ ਗ੍ਰਹਿਣ ਦਾ ਸਮਾਂ ਆਉਂਦਾ ਤਾਂ ਮੰਦਰਾਂ ਦੇ ਦਰਵਾਜ਼ੇ, ਕਪਾਟ ਬੰਦ ਕਰ ਦਿੱਤੇ ਜਾਂਦੇ, ਇਸੇ ਕਰਕੇ ਕੀਤੇ ਜਾਂਦੇ ਨੇ। ਅਗਰ ਇਸ ਦੇ ਨਾਲ ਨਾਲ ਅਗਲੀ ਗੱਲ ਤੇ ਆਈਏ ਤਾਂ ਤੁਸੀਂ ਜਿਹੜਾ ਖਾਸ ਕਰਕੇ ਜਲਦਬਾਜ਼ੀ ਅੱਜ ਦੇ ਦਿਨ ਬਿਲਕੁਲ ਨਹੀਂ ਕਰਨੀ। ਤੁਸੀਂ ਵਾਹਨ ਚਲਾ ਰਹੇ ਹੋ, ਘਰ ਤੋਂ ਜਾ ਰਹੇ ਹੋ ਤਾਂ ਬਿਲਕੁਲ ਆਪਣਾ ਖਿਆਲ ਰੱਖਣਾ ਹੈ, ਵਾਹਨ ਨੂੰ ਤੇਜ਼ ਨਹੀਂ ਚਲਾਣਾ। ਇਸ ਦੇ ਨਾਲ ਨਾਲ ਕਿਸੇ ਵੀ ਕੰਮ ਦੇ ਵਿੱਚ ਤੁਸੀਂ ਜਲਦਬਾਜ਼ੀ ਨਹੀਂ ਕਰਨੀ। ਅਗਰ ਪੈਸਿਆਂ ਦਾ ਲੈਣ ਦੇਣ ਕਰ ਰਹੇ ਹੋ ਤਾਂ ਇਸ ਦੇ ਵਿੱਚ ਵੀ ਤੁਸੀਂ ਖਾਸ ਤੌਰ ਤੇ ਪੂਰਾ ਖਿਆਲ ਰੱਖਣਾ ਹੈ। ਅਗਰ ਜਿਹੜੇ ਬੱਚੇ ਜਿਨ੍ਹਾਂ ਦਾ ਐਗਜ਼ਾਮ ਆ, ਪ੍ਰੀਖਿਆ ਦੀ ਕੋਈ ਤਿਆਰੀ ਕਰ ਰਹੇ ਆ ਪ੍ਰੀਖਿਆ ਦੀ, ਤਾਂ ਉਸ ਵੇਲੇ ਤੁਸੀਂ ਲਗਾਤਾਰ ਨਹੀਂ ਪੜ੍ਹਨਾ, ਇਹ ਵੀ ਕਿਹਾ ਗਿਆ ਹੈ। ਇਸ ਦੇ ਨਾਲ ਹੀ ਤੁਸੀਂ ਆਪਣੇ ਨਾਖੂਨ ਨਹੀਂ ਕੱਟਣੇ, ਨਾਖੂਨ ਕੱਟਣ ਤੋਂ ਵੀ ਮਨਾ ਕੀਤਾ। ਇਸ ਦੇ ਨਾਲ ਹੀ ਬਾਲ, ਅਗਰ ਤੁਸੀਂ ਹੇਅਰ ਕਟਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਅੱਜ ਬਿਲਕੁਲ ਨਾ ਕਰਵਾਓ, ਇਸ ਦਾ ਵੀ ਤੁਹਾਡੇ ਤੇ ਜਿਹੜਾ ਪੂਰਾ ਪੂਰਾ ਨੁਕਸਾਨ ਹੋ ਸਕਦਾ ਹੈ। ਅਗਰ ਵਾਲਾਂ ਦੇ ਵਿੱਚ ਤੇਲ ਲਗਾਉਣਾ ਚਾਹੁੰਦੇ ਹੋ ਤਾਂ ਉਹ ਵੀ ਅੱਜ ਦੇ ਦਿਨ ਬਿਲਕੁਲ ਹੀ ਨਾ ਲਗਾਓ, ਇਸ ਦਾ ਵੀ ਤੁਹਾਡੇ ਤੇ ਕੋਈ ਨਾ ਕੋਈ ਨੁਕਸਾਨ ਜਿਹੜਾ ਜ਼ਰੂਰ ਹੋ ਸਕਦਾ ਹੈ। ਉਸ ਦੇ ਨਾਲ ਇਹ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ। ਇਹਨਾਂ ਗੱਲਾਂ ਨੂੰ ਅਗਰ ਤੁਸੀਂ ਇਹਨਾਂ ਗੱਲਾਂ ਦਾ ਪਾਲਣ ਕਰੋਗੇ ਤਾਂ ਚੰਦਰ ਗ੍ਰਹਿਣ ਦਾ ਕੋਈ ਵੀ ਤੁਹਾਡੇ ਤੇ ਨੁਕਸਾਨ ਨਹੀਂ ਹੋਏਗਾ। ਸ਼ਾਮ ਨੂੰ ਜਿਹੜਾ 5:20 ਤੇ ਦਿਖਾਈ ਦੇਣਾ ਭਾਰਤ ਦੇ ਵਿੱਚ ਸ਼ੁਰੂ ਹੋ ਜਾਏਗਾ। ਬਾਕੀ ਇਹਨਾਂ ਚੀਜ਼ਾਂ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਸਾਡੇ ਨਾਲ ਜ਼ਰੂਰ ਸ਼ੇਅਰ ਕਰਨਾ। ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਆਉਂਦੀ ਹੈ, ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਇਸੇ ਤਰ੍ਹਾਂ ਜੁੜੇ ਰਹੋ NATION POST ਦੇ ਨਾਲ।